ਤੇ ਅੱਜ ਹੈ ਜੀ ਸਿੱਧੂ ਲਾਈਵ ਸ਼ੋਅ ਤੁਹਾਡੇ ਨਾਲ ਖਾਸ ਖਾਸ ਇਸ ਕਰਕੇ ਹੈ ਜੀ ਕਈ ਮਸਲੇ ਖਾਸ ਨੇ। ਇਸ ਵਕਤ ਸਾਡੇ ਨਾਲ ਜੁੜੇ ਨੇ ਗੁਰਦਾਸ ਤੂਰ। ਤੂਰ ਸਾਹਿਬ, ਸਵਾਗਤ ਹੈ ਤੁਹਾਡਾ ਸਿੱਧੂ ਲਾਈਵ ਸ਼ੋਅ ਰੇਡੀਓ ਚੰਨ ਪ੍ਰਦੇਸੀ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੂਰ ਸਾਹਿਬ, ਤੁਹਾਨੂੰ ਮੁਬਾਰਕਬਾਦ ਦੇਣੀ ਬਣਦੀ ਹੈ ਜੀ ਅੱਜ, ਔਰ ਮੇਰੇ ਖਿਆਲ ਦੇ ਵਿੱਚ ਉਹ ਜੰਗ ਹੈ ਜਿਹੜੀ ਜੀ ਉਹਦਾ ਕੋਈ ਲੜਸਿਰਾ ਹੁਣ ਹੱਥ ਆਉਂਦਾ ਜਾ ਰਿਹਾ, ਜਿਹੜਾ ਪਹਿਲਾਂ ਚੱਕਰਵਿਊਹ ਚੱਲ ਰਿਹਾ ਸੀ ਜਿਹਦੇ ਵਿੱਚ।
ਬਿਲਕੁਲ, ਵਾਹਿਗੁਰੂ ਦਾ ਧੰਨਵਾਦ ਜੀ। ਤੇ ਇਹ ਜਿਹੜਾ ਅੱਜ ਦੋ ਤਰੀਕਾਂ ਸੀ ਜੀ ਗੁਰਮੀਤ ਰਾਮ ਰਹੀਮ ਦੀਆਂ ਔਰ ਜਿਹਦੇ ਵਿੱਚ ਇੱਕ ਤਾਂ ਸੀ ਜੀ ਬਲਾਤਕਾਰ ਵਾਲੇ ਮਾਮਲੇ 'ਚ ਸੁਪਰੀਮ ਕੋਰਟ 'ਚ ਗੁਰਮੀਤ ਰਾਮ ਰਹੀਮ ਨੇ ਐਪਲੀਕੇਸ਼ਨ ਲਾਈ ਸੀ, ਔਰ ਇਹ ਜਿਹੜੀ ਪਿਛਲੀ ਤਰੀਕ ਤੇ ਸੁਪਰੀਮ ਕੋਰਟ ਨੇ ਫੈਸਲੇ ਤੇ ਸਟੇ ਲਾਈ ਸੀ ਵੀ ਫੈਸਲਾ ਓਨਾ ਚਿਰ ਨਹੀਂ ਸੁਣਾਉਣਾ, ਔਰ ਸੀਬੀਆਈ ਨੂੰ ਨੋਟਿਸ ਭੇਜਿਆ ਸੀ
ਜੀ, ਜੀ।
ਤੋ ਅੱਜ ਉਸ ਤਰੀਕ ਵਿੱਚ ਜਿਹੜੇ ਬਲਾਤਕਾਰ ਵਾਲੇ ਮਾਮਲੇ ਵਿੱਚ ਜਿਹੜੀ ਇਹਨੇ ਰਿਟ ਲਾਈ ਸੀ ਸੁਪਰੀਮ ਕੋਰਟ ਵਿੱਚ, ਉਹਦੇ ਵਿੱਚ ਸੀਬੀਆਈ ਨੇ ਆਪਣਾ ਜਿਹੜਾ ਪੱਖ ਰੱਖਿਆ, ਉੱਥੇ ਨੋਟਿਸ ਦਾ ਜਵਾਬ ਦਿੱਤਾ, ਔਰ ਉਸ ਤੋਂ ਬਾਅਦ ਜਿਹੜੀ ਬਹਿਸ ਤੋਂ ਬਾਅਦ ਜੱਜ ਸਾਹਿਬ ਨੇ ਉਹਨੂੰ ਗੁਰਮੀਤ ਰਾਮ ਰਹੀਮ ਦੀ ਜਿਹੜੀ ਅਰਜ਼ੀ ਸੀ ਕਿ ਮੈਨੂੰ ਹੋਰ ਗਵਾਹ ਭੁਗਤਾਉਣ ਦੀ ਪਰਮਿਸ਼ਨ ਦਿੱਤੀ ਜਾਵੇ, ਉਹਨੂੰ ਨਕਾਰਤਾ ਆ, ਉਹ ਐਪਲੀਕੇਸ਼ਨ ਉਹਦੀ ਡਿਸਮਿਸ ਕਰਤੀ ਹੈ
ਜੀ, ਜੀ। ਸੋ ਕੀ ਲੱਗਦਾ ਜੀ ਹੁਣ ਇਹ ਫੈਸਲਾ ਕਿੱਧਰ ਨੂੰ ਜਾਊ?
ਬਿਲਕੁਲ ਜੀ, ਇਹ ਜਿਹੜਾ ਫੈਸਲਾ ਅਹਿਮ ਮੋੜ ਤੇ ਆ ਜੀ, ਔਰ ਇਸ ਤੋਂ ਬਾਅਦ ਹੁਣ ਇੱਕ ਛੋਟੀ ਬਹਿਸ ਹੋਣੀ ਔਰ ਬਹਿਸ ਤੋਂ ਬਾਅਦ ਇਹਦਾ ਜਿਹੜਾ ਡਿਸੀਜਨ ਆ ਜਾਣਾ ਜੀ। ਔਰ ਦੂਜਾ ਜਿਹੜਾ ਕੇਸ ਹੈਗਾ ਜੀ, ਉਹ ਹੈਗਾ ਜੀ ਜਿਹੜਾ ਸਾਧੂਆਂ ਨੂੰ ਜਿਹੜਾ ਇਹਨੇ ਨਾਮਰਦ ਕੀਤਾ ਸੀ, ਅਪਾਹਿਜ ਕੀਤਾ ਸੀ 175 ਸਾਧੂਆਂ ਨੂੰ, ਤੇ ਉਹ ਵੀ ਉਹਦੀ ਵੀ ਅੱਜ ਤਰੀਕ ਸੀ ਜੀ। ਉਹਦੇ ਵਿੱਚ ਜਿਹੜੀ ਰਿਪੋਰਟ ਪੇਸ਼ ਕਰਨੀ ਸੀ, ਲੇਕਿਨ ਜੱਜ ਸਾਹਿਬ ਦੇ ਕੋਲੇ ਕੇਸ ਬਹੁਤ ਜ਼ਿਆਦਾ ਹੋਣ ਕਰਕੇ ਉਹ ਕੇਸ ਤੱਕ ਆਪਣਾ ਨੰਬਰ ਨਹੀਂ ਪਹੁੰਚਿਆ। ਤੇ ਉਹਦੀ ਜਿਹੜੀ ਅਗਲੀ ਤਰੀਕ ਆ ਉਹ ਹੈਗੀ ਹੈ ਜੀ 3 ਅਪ੍ਰੈਲ 2017 ਪਾ ਦਿੱਤੀ ਗਈ ਹੈ ਜੀ।
3 ਅਪ੍ਰੈਲ 2017।
ਜੀ ਜੀ।
ਮਤਲਬ ਵਿਸਾਖੀ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਹੋ ਜਾਊਗਾ ਉਸ ਮਾਮਲੇ 'ਚ ਵੀ, ਉਮੀਦ ਲੱਗਦੀ ਹੈ ਥੋੜੀ ਬਹੁਤ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ
ਔਰ ਇਹਦੇ ਵਿੱਚ ਜਿਹੜੀ ਆ ਤਰੀਕ ਆ, ਕੱਲ ਵੀ ਤਰੀਕ ਆ ਜੀ ਇਹਦੀ ਜਿਹੜੀ ਬਲਾਤਕਾਰ ਵਾਲੇ ਮਾਮਲੇ 'ਚ, ਕਿਉਂਕਿ ਆਰਡਰ ਕੱਲ ਤੱਕ ਨਹੀਂ ਆ ਸਕਦਾ, ਸੋ ਹੋ ਸਕਦਾ 2-4 ਦਿਨ ਜਾਂ ਹਫਤਾ ਹੋਰ ਪੈ ਜਾਵੇ।
ਫਿਰ ਤਾਂ ਇਹ ਹੋ ਸਕਦਾ ਜੀ ਕਿ ਨਵਾਂ ਸਾਲ ਕਚਹਿਰੀਆਂ ਨਾਲ ਜਾਂ ਵਕੀਲਾਂ ਨਾਲ।
ਬਿਲਕੁਲ ਬਿਲਕੁਲ ਜੀ, ਇਹ ਜਿੱਦਾਂ ਆਸਾਰਾਮ ਵੀ ਉਹ ਇੱਕ ਵਾਰੀ ਜੇਲ੍ਹ 'ਚ ਗਿਆ, ਵਾਪਸ ਨਹੀਂ ਮੁੜਿਆ। ਜਦੋਂ ਇੱਕ ਵਾਰੀ ਚਲਾ ਗਿਆ ਫਿਰ ਜਿਹੜੇ ਇਹ ਵਾਪਸ ਮੁੜਨ ਦੇ ਆਸਾਰ ਬਹੁਤ ਘੱਟ ਨੇ। ਔਰ ਇਹਦੇ ਨਾਲ ਨਾਲ ਜਿੱਦਾਂ ਨੋਟਬੰਦੀ ਹੋਈ ਆ, ਸੋ ਵੀ ਤੁਹਾਡੇ ਨਾਲ ਸਰੋਤਿਆਂ ਨਾਲ ਸਾਂਝੀ ਕਰ ਦਈਏ ਕਿ ਗੁਰਮੀਤ ਰਾਮ ਰਹੀਮ ਅੱਜ ਕੱਲ ਆਪਣੇ ਸਾਧੂਆਂ ਦੇ ਖਾਤਿਆਂ 'ਚ ਪੈਸੇ ਪਵਾ ਰਿਹਾ ਜੀ, ਜਿਹੜੇ 500-500 ਦੇ ਨੋਟ ਨੇ ਉਹ ਜਮ੍ਹਾਂ ਕਰਾਏ ਨੇ ਉਹਨੇ। ਔਰ ਇਹਦੇ ਨਾਲ ਨਾਲ ਇੱਕ ਸਾਧੂ ਨੂੰ ਦੇ ਘਰੇ ਇਨਕਮ ਟੈਕਸ ਦਾ ਛਾਪਾ ਵੀ ਵੱਜਿਆ, ਕਿਉਂਕਿ ਉਹਦੇ ਖਾਤੇ 'ਚ ਜ਼ਿਆਦਾ ਅਕਾਊਂਟ 'ਚ ਪੈਸੇ ਪਾ ਦਿੱਤੇ ਗਏ ਸੀ ਪਹਿਲਾਂ ਪਹਿਲਾਂ, ਤੇ ਉਹ ਉਦੋਂ ਬਾਅਦ ਉਹਨਾਂ ਨੇ ਜਾ ਕੇ ਘਰ ਵੇਖਿਆ ਕਿ ਘਰ ਕੀ ਕੁਛ ਹੈ, ਘਰ ਕੁਛ ਵੀ ਨਹੀਂ, ਬਹੁਤ ਜ਼ਿਆਦਾ ਅਮੀਰ ਨਹੀਂ ਹੈਗੇ, ਤੇ ਉਹਦੇ ਖਾਤੇ 'ਚ ਲੱਖਾਂ ਰੁਪਏ ਪਾ ਦਿੱਤੇ ਗਏ ਨੇ ਜੀ।
ਓਹ ਜੀ ਜੀ। ਕਹਿੰਦੇ ਹੋਣਗੇ ਬਾਬੇ ਦੀ ਮਿਹਰ ਹੋ ਗਈ ਜੀ, ਰਹਿਮਤਾਂ ਹੋ ਗਈਆਂ ਪਿਤਾ ਜੀ ਦੀਆਂ, ਭਰ ਗਏ ਘਰ ਸਾਡੇ।
ਤੇ ਇਹਦੇ ਨਾਲ ਨਾਲ ਰਹਿਮਤਾਂ ਜੇਕਰ ਉਹਨਾਂ ਕੋਲ ਪੈਸੇ ਸਦਾ ਰਹਿਣ ਤਾਂ ਹੋਣੀਆਂ ਨੇ, ਕਿਉਂਕਿ ਗੁਰਮੀਤ ਰਾਮ ਰਹੀਮ ਦੀ 2 ਨੰਬਰ ਦੀ ਕਮਾਈ ਹੈ, ਅਕਸਰ ਉਹਨਾਂ ਨੂੰ ਵਰਤਦਾ ਆਇਆ ਜੀ। ਕਿਉਂ ਪਹਿਲੇ ਉਹਨਾਂ ਦੇ ਨਾਂ ਤੇ ਜ਼ਮੀਨਾਂ ਲਵਾ ਕੇ ਉਹਨਾਂ ਨੂੰ ਅਪਾਹਿਜ ਕਰਤਾ ਸਾਰੀ ਜ਼ਿੰਦਗੀ ਵਾਸਤੇ। ਸੋ ਇਹ ਕਾਗਜ਼ ਤੁਹਾਡੇ ਨਾਲ ਪਹਿਲੇ ਸ਼ੇਅਰ ਕਰ ਚੁੱਕੇ ਹਾਂ ਜੀ। ਸੋ ਇਹ ਇਦਾਂ ਦੇ ਅਪਾਹਿਜ ਕਰਦਾ ਆਇਆ ਤੇ ਹੁਣ ਵੀ ਇਹਨੇ ਇਸੇ ਤਰੀਕੇ ਨਾਲ ਕਰਨਾ, ਕਿਸੇ ਨੂੰ ਪੈਸਾ ਛੱਡਣਾ ਤਾਂ ਹੈ ਨਹੀਂ, ਔਰ ਇਹ ਪੈਸਾ ਇੱਕ ਨੰਬਰ 'ਚ ਕਰਕੇ ਫਿਰ ਵਾਪਸ ਡੇਰੇ ਨੂੰ ਹੀ ਮਿਲ ਜਾਣਾ ਜੀ।
ਜੀ। ਅੱਛਾ, ਇਹਨੂੰ ਇਹ ਤੁਸੀਂ ਕਹਿ ਰਹੇ ਹੋ ਕਿ ਇਧਰ ਪੈਸਾ ਘੁਮਾਉਣ ਦੇ ਵਾਸਤੇ ਹੀ ਸ਼ਰਧਾਲੂਆਂ ਦੇ ਖਾਤਿਆਂ 'ਚ ਪਾਇਆ। ਮੈਂ ਸੋਚਿਆ ਕਿ ਉਹਨਾਂ ਨੂੰ ਵੈਸੇ ਦਿੱਤਾ ਕਿ ਆ ਲਓ ਭਾਈ ਤੁਸੀਂ ਕਮਾਇਆ ਬਹੁਤ ਹੈ।
ਨਹੀਂ ਨਹੀਂ ਨਹੀਂ, ਇਹ ਸਿਰਫ ਪੈਸਾ ਘੁਮਾਉਣ ਵਾਸਤੇ ਦਿੱਤਾ ਹੈ ਜੀ।
ਤੂਰ ਸਾਹਿਬ, ਇਹਨਾਂ ਗੱਲਾਂ ਦੇ ਕੋਈ ਤੱਥ ਹੈਗੇ ਆ ਜਿਹੜੀਆਂ ਆਪਾਂ ਕਰਦੇ ਆਂ ਵੀ ਮਤਲਬ ਇਹ ਪੈਸੇ ਦਾ ਐ ਹੋਇਆ ਕੋਈ ਉਹ ਕੇਸ ਕੂਸ?
ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਗੱਲਾਂ ਤੱਥ ਇਹ ਨੇ ਕਿ ਮੈਂ RTI ਵੈਸੇ ਤਾਂ ਲਾ ਰੱਖੀ ਆ, ਔਰ ਇਹ ਕਿਉਂਕਿ ਕੁਝ ਸਾਧੂ ਇਦਾਂ ਦੇ ਜਿਹੜੇ ਮਿਲਦੇ ਆ ਔਰ ਉਹਨਾਂ ਨੇ ਦੱਸਿਆ ਆ ਕਿ ਸਾਡੇ ਅਕਾਊਂਟ 'ਚ ਪੈਸੇ ਪਾਏ ਆ ਜੀ।
ਜੀ, ਭਰੋਸੇਯੋਗ ਸੂਤਰ ਜਿਹੜੇ ਹੁੰਦੇ
ਹਾਂਜੀ
ਜੀ। ਸੋ ਇਹਨਾਂ ਸਰੋਤਾਂ ਦੇ ਜ਼ਰੀਏ ਜਿਹੜੀਆਂ ਗੱਲਾਂ ਜੀ ਉਹ ਸਾਹਮਣੇ ਆ ਰਹੀਆਂ। ਬੀਤੇ ਟਾਈਮ ਦੇ ਵਿੱਚ ਇਹਨਾਂ ਨੇ ਕਈ ਫਿਲਮਾਂ ਬਣਾਈਆਂ, ਕਈ ਤਰ੍ਹਾਂ ਦੇ ਦੋਸ਼ ਉਹਨਾਂ ਤੇ ਵੀ ਲੱਗਦੇ ਰਹੇ ਆ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਫਿਲਮਾਂ ਦੇ ਬਾਰੇ? ਕਿਹਾ ਜਾਂਦਾ ਜੀ ਕਿ ਸਿਨੇਮਾ ਹਾਲ ਹੈ ਜਿਹੜਾ ਉਹ ਬੁੱਕ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ ਤੇ ਜਿਹੜੀ ਭੀੜ ਹੈ ਉਹ ਫਿਲਮ ਤਾਂ ਦੇਖਦੀ ਨਹੀਂ ਹੁੰਦੀ ਸੀ ਜਾਂ ਦੇਖ ਵੀ ਲੈਂਦੀ ਸੀ ਕਿ ਪੈਸੇ ਨਹੀਂ ਉਹਨੂੰ ਲਾਉਣੇ ਪੈਂਦੇ ਸੀ। ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਬਿਲਕੁਲ, ਇਹ ਗੱਲ ਬਿਲਕੁਲ ਕਲੀਅਰ ਆ ਕਿ ਤੁਸੀਂ ਕਿਸੇ ਵੀ ਤੁਸੀਂ ਸਰੋਤਿਆਂ ਨੂੰ ਵੀ ਬੇਨਤੀ ਹੈ ਕਿ ਬੁੱਕ ਮਾਈ ਸ਼ੋ ਜਿਹੜਾ ਹੈਗਾ ਉਹ ਟਿਕਟਾਂ ਬੁੱਕ ਕਰਦਾ ਹੈ ਜੀ। ਸੋ MSC ਦੇ ਤੁਸੀਂ ਸਾਈਟ ਤੇ MSC film ਦੇ ਵਿੱਚ ਕਲਿੱਕ ਕਰੋਗੇ ਤੇ ਇੱਕੋ ਜਿੰਨੀਆਂ ਸੀਟਾਂ ਹਰ ਦਿਨ ਉਹ ਭਰੀਆਂ ਹੋਈਆਂ ਨੇ, ਇੱਕੋ ਜਿੰਨੀਆਂ ਸੀਟਾਂ, ਠੀਕ ਹੈ ਜੀ।
ਜੀ। ਅੱਛਾ।
ਔਰ ਉਹ ਜਦੋਂ ਤੁਸੀਂ ਉੱਥੇ ਜਾਂਦੇ ਹੋ ਤੇ ਉਦੋਂ ਪਹਿਲੇ ਹਾਊਸ ਫੁੱਲ ਦਾ ਬੋਰਡ ਲੱਗੇਗਾ। ਜੇਕਰ ਤੁਸੀਂ ਕਹੋਗੇ ਅਸੀਂ ਵੇਖਣੀ ਹੈ, ਤੁਹਾਨੂੰ ਕੋਈ ਟਿਕਟ ਦੇ ਪੈਸੇ ਦੇਣ ਦੀ ਲੋੜ ਨਹੀਂ, ਖਾਲੀ ਸੀਟਾਂ ਜਾ ਕੇ ਬਹਿ ਸਕਦੇ ਹੋ, ਪੂਰਾ ਦਾ ਪੂਰਾ ਹਾਲ ਖਾਲੀ ਹੁੰਦਾ ਹੈ।
ਹੂੰ ਹੂੰ ਹੂੰ। ਅੱਛਾ, ਇਹ ਵੀ ਸਿਸਟਮ ਹੈਗਾ
ਇਹਦੀ ਵੀਡੀਓ ਵੀ ਬਾਹਰ ਆ ਚੁੱਕੀ ਹੈ। ਹਾਂਜੀ, ਇਹ ਵੀ ਸਿਸਟਮ ਹੈ ਜੀ। ਔਰ ਕੋਈ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਘਰੋਂ ਚੁੱਕਦੇ ਆ ਔਰ ਘਰੋਂ ਦੇ ਦਿੰਦੇ ਆ। ਔਰ ਇਸ ਤਰੀਕੇ ਨਾਲ ਕਿਉਂਕਿ ਹੁਣ ਨੋਟਬੰਦੀ ਹੋ ਗਈ ਤੇ ਹੁਣ ਤਾਂ ਇਹ ਰੁਕ ਗਏ ਆ, ਅਦਰਵਾਈਜ਼ ਪਹਿਲੇ ਜਿਹੜੇ ਸੀ ਇਹ ਘਰ ਘਰ ਜਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਤੁਸੀਂ ਫਿਲਮ ਵੇਖ ਕੇ ਆਓ। ਜਦੋਂ ਕਹਿੰਦੇ ਸੀ ਪ੍ਰੇਮੀ ਕਿ ਅਸੀਂ ਫਿਲਮ ਦੇਖਣ ਨਹੀਂ ਜਾ ਸਕਦੇ ਜਾਂ ਕੋਈ ਬਹਾਨਾ ਲਗਾਉਣਾ ਕੋਈ ਵੀ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪੈਸੇ ਦੇ ਦਿਓ, ਟਿਕਟ ਲੈ ਲਓ, ਤੁਹਾਨੂੰ ਰੱਬ ਉਦਾਂ ਹੀ ਭਲਾ ਕਰੇਗਾ ਤੇ ਅਸੀਂ ਬੰਦਾ ਹੋਰ ਇੰਤਜ਼ਾਮ ਕਰ ਲਾਂਗੇ।
ਜੀ।
ਸੋ ਬੰਦੇ ਕੀ ਨੇ, ਉਹ ਜਿਹੜੀ ਟਿਕਟਾਂ ਜਿਹੜੀਆਂ ਸੀਟਾਂ ਭਰਨੀਆਂ ਹੁੰਦੀਆਂ ਨੇ, ਟਿਕਟਾਂ ਲੈ ਲੈ ਕੇ ਸਿਰਫ ਇੰਨਾ ਕੀ ਕਰਦੇ ਆ ਜੀ।
ਜੀ। ਹੂੰ ਹੂੰ ਜੀ।
ਇਹ ਤੋਂ ਇਲਾਵਾ ਜਿਹੜਾ ਇਹਨਾਂ ਦਾ ਸਿਸਟਮ ਹੈਗਾ ਆ ਕਿ ਇਹ ਜਿਹੜੀਆਂ ਫਿਲਮਾਂ ਦਿਖਾਉਣ ਵਾਸਤੇ ਇਹ ਪ੍ਰੈਸ਼ਰ ਵੀ ਕਰਦੇ ਆ, ਪ੍ਰੈਸ਼ਰਾਈਜ਼ ਵੀ ਕਰਦੇ ਆ ਔਰ ਲਾਲਚ ਵੀ ਦਿੰਦੇ ਆ ਜੀ।
ਜੀ
ਤੁਸੀਂ ਇਹਦੀ ਜਿਹੜੀ ਟਵਿੱਟਰ, ਗੁਰਮੀਤ ਰਾਮ ਰਹੀਮ ਦੇ ਟਵਿੱਟਰ ਤੇ ਜਾ ਕੇ ਥੱਲੇ ਵੇਖੋਗੇ, 74 ਵਾਰੀ ਜਿਹੜਾ ਲਗਾਤਾਰ ਫਿਲਮ ਵੇਖੇਗਾ ਉਹ ਗੁਰਮੀਤ ਰਾਮ ਰਹੀਮ ਨਾਲ ਰੋਟੀ ਖਾਏਗਾ।
ਅੱਛਾ।
ਹਾਂਜੀ, 74 ਵਾਰ ਜੋ ਲਗਾਤਾਰ ਫਿਲਮ ਵੇਖੇਗਾ ਉਹ ਗੁਰਮੀਤ ਰਾਮ ਰਹੀਮ ਨਾਲ ਰੋਟੀ ਖਾਏਗਾ। ਸੋ ਇਹ ਇੱਕ ਵੱਡਾ ਕਾਰਨ ਆ ਕਿ ਪਿਛਲੇ ਦਿਨੀ ਐਦੂੰ ਪਹਿਲਾਂ ਜਿਹੜੇ ਮਸਤਾਨਾ ਜੀ ਸੀ ਉਹਨਾਂ ਦਾ ਭੰਡਾਰਾ ਮਨਾਇਆ ਜਾਂਦਾ ਸੀ ਤੇ ਹਰ ਵਾਰੀ ਬੜੀ ਭੀੜ ਹੁੰਦੀ ਸੀ, ਐਤਕੀ ਸਾਰੀਆਂ ਸੜਕਾਂ ਸੁੰਨੀਆਂ ਸੀ।
ਜੀ ਜੀ।
ਔਰ ਇਹਦੇ ਨਿਊਜ਼ ਵੀ ਲੱਗੀ ਸੀ ਪਹਿਰੇਦਾਰ ਚੋਂ, ਮੈਂ ਦਿੱਤੀਆਂ ਵੀ ਸੀ ਫੋਟੋਆਂ ਵੀ, ਕਿ ਐਤਕੀ ਸਾਰੀਆਂ ਸੜਕਾਂ ਸੁੰਨੀਆਂ ਸੀ। ਬਹੁਤਾ ਜਿਹੜਾ ਇਕੱਠ ਗੁਰਮੀਤ ਰਾਮ ਰਹੀਮ ਦੇ ਪ੍ਰੇਮੀਆਂ ਦਾ ਘਰ ਬਹਿ ਗਿਆ ਆ, ਉਹ ਹੁਣ ਇਹਦੇ ਕੋਲ ਨਹੀਂ ਜਾਂਦਾ ਹੈ ਜੀ।
ਹੂੰ ਹੂੰ
ਇਹ ਵਧਾਈ ਦੇ ਪਾਤਰ ਹੋ ਜੀ ਤੁਸੀਂ, ਤੁਹਾਡਾ ਮੰਚ ਜਿਨ੍ਹਾਂ ਨੇ ਇਹ ਸਾਥ ਦਿੱਤਾ, ਲੋਕਾਂ ਤੱਕ ਗੱਲ ਅੱਪੜੀ, ਅੱਜ ਬਹੁਤਾ ਇਕੱਠ ਘਰੇ ਬਹਿ ਗਿਆ ਜੀ। ਇਹ ਰਿਐਲਿਟੀ ਹੈ ਜੀ, ਇਹ ਸੱਚਾਈ ਆ।
ਜੀ। ਤੇ ਆਪਾਂ ਜੇ ਮੁੜ ਕੇ ਫੇਰ ਕੇਸਾਂ ਵੱਲ ਨੂੰ ਚੱਲ ਗਏ, ਜਿਹੜੇ ਕੇਸ ਡੇਰਾ ਮੁਖੀ ਦੇ ਖਿਲਾਫ ਨੇ,
ਔਰ ਹਾਂਜੀ,
ਉਹਨਾਂ ਚੋਂ ਕਿਹੜੇ-ਕਿਹੜੇ ਕੇਸ ਹੈ ਜਿਹੜੇ ਹਾਈ ਕੋਰਟ ਦੇ ਵਿੱਚ ਹੈ ਜੀ ਤੇ ਸੀਬੀਆਈ ਕੋਰਟ ਪੰਚਕੂਲਾ ਦੇ ਵਿੱਚ ਵੀ ਹੈ, ਕੁਛ ਅੰਬਾਲਾ ਦੇ ਵਿੱਚ ਵੀ ਹੈ ਨਾ ਇੱਕ ਕੇਸ ਤਾਂ?
ਨਹੀਂ, ਅੰਬਾਲੇ ਵਾਲਾ ਜਿਹੜਾ ਸੀਬੀਆਈ ਸਪੈਸ਼ਲ ਕੋਰਟ ਜਿਹੜੀ ਪੰਚਕੁਲਾ ਹੈਗੀ ਆ, ਉਹ ਪਹਿਲੇ ਅੰਬਾਲਾ ਹੁੰਦੀ ਸੀ, ਉਹ ਅੱਜ ਕੱਲ ਪੰਚਕੁਲਾ ਆ ਗਈ।
ਜੀ ਜੀ
ਸੋ ਉਹ ਜਿਹੜੇ ਅੰਬਾਲਾ ਵਾਲੇ ਪੰਚਕੁਲਾ ਆ ਗਏ ਆ, ਉਹ ਤਾਂ ਉੱਥੇ ਹੀ ਹੈ ਜੀ। 3 ਕੇਸ ਸੀਬੀਆਈ ਸਪੈਸ਼ਲ ਕੋਰਟ ਪੰਚਕੁਲਾ 'ਚ ਚੱਲੀ ਜਾਂਦੇ ਆ, ਜਿਹਦੇ ਵਿੱਚ ਬਲਾਤਕਾਰ ਵਾਲਾ, ਰਣਜੀਤ ਹੱਤਿਆਕਾਂਡ ਤੇ ਇੱਕ ਜਿਹੜਾ ਰਾਮਚੰਦਰ ਛਤਰਪਤੀ ਜਿਹੜੇ ਪੱਤਰਕਾਰ ਸੀ ਉਹ ਵਾਲੇ, ਇਹ ਜਿਹੜੇ 3 ਕੇਸ ਉੱਥੇ ਚੱਲੀ ਜਾਂਦੇ ਆ।
ਜੀ ਜੀ
ਇਹਦੋਂ ਇਲਾਵਾ ਹਾਈ ਕੋਰਟ ਵਿੱਚ ਜਿਹੜਾ ਸਾਧੂਆਂ ਨੂੰ ਨਾਮਰਦ ਕਰਨ ਵਾਲਾ ਮਾਮਲਾ ਆ ਜੀ, ਔਰ ਪਲੱਸ ਜਿਹੜਾ ਇੱਕ ਫਕੀਰ ਚੰਦ ਗਾਇਬ ਹੋਇਆ ਸੀ ਉਹ ਵਾਲਾ, ਉਹ ਹਜੇ ਹਾਈ ਕੋਰਟ ਵਿੱਚ ਚੱਲ ਰਹੇ ਆ ਜੀ।
ਜੀ ਹੂੰ ਹੂੰ
ਇਹ ਦੋ ਉੱਥੇ ਆ ਜੀ। ਬਾਕੀ ਜ਼ਮੀਨਾਂ ਵਾਲੇ ਜਿਹੜੇ ਮਾਮਲੇ ਨੇ ਉਹ ਅਲੱਗ ਚੱਲੀ ਜਾਂਦੇ ਆ ਜੀ, ਕਿ ਗੁਰਮੀਤ ਰਾਮ ਰਹੀਮ ਬੇਨਾਮੀ ਪ੍ਰਾਪਰਟੀ ਜਿਹੜੀ ਇਕੱਠੀ ਕੀਤੀ ਆ, ਉਹ ਜਿਹੜੇ ਚੀਫ ਜਸਟਿਸ ਕੋਲ ਐਪਲੀਕੇਸ਼ਨ ਪੈਂਡਿੰਗ ਪਈ ਹੈ ਜੀ।
ਹੂੰ
ਇਹ ਕੇਸ ਚੱਲ ਰਿਹਾ ਜੀ।
ਇਹਨਾਂ ਕੇਸਾਂ ਦਾ ਨਿਪਟਾਰਾ ਕਦੋਂ ਕੁ ਹੋ ਸਕਦਾ ਜੀ, ਆਪਾਂ ਇਹ ਜਾਣਾਂਗੇ, ਪਰ ਉਦੋਂ ਪਹਿਲਾਂ ਇੱਕ ਕਾਲਰ ਨੇ ਆਪਣੇ ਨਾਲ, ਆਪਾਂ ਉਹਨਾਂ ਦਾ ਜਿਹੜਾ ਜੀ ਸਵਾਲ ਵੀ ਸੁਣ ਲਈਏ, ਕੀ ਕਹਿਣਾ ਚਾਹੁੰਦੇ ਨੇ ਇਹ ਵੀ ਸੁਣ ਲਈਏ। ਹਾਂਜੀ, ਸਵਾਗਤ। ਹੈਲੋ ਕੋਕਰੀ ਸਾਹਿਬ, ਤੁਹਾਡੀ ਆਵਾਜ਼ ਦੂਰੋਂ ਜਿਹਾ ਆ ਰਹੀ ਹੈ, ਮਾੜਾ ਫੋਨ ਨੇੜੇ ਕਰੋ, ਗਲਾਸ ਦੂਰ ਕਰ ਦਿਓ।
ਆਵਾਜ਼ ਮੇਰੀ ਜਮਾਂ ਨਹੀਂ ਰਹੀ।
ਹੁਣ ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਠੀਕ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੀ, ਠੀਕ ਹੈ ਘੋਲ ਲੜ ਰਹੇ, ਬਹੁਤ ਵਧੀਆ ਲੜ ਰਹੇ ਆ, ਤੇ ਪਰ ਫੇਰ ਵੀ ਹੁਣ ਇਹ ਇੱਕ ਪਾਸੇ ਆਪਣਾ ਨੂੰ ਦੁਸ਼ਮਣੀ ਆ, ਇੱਕ ਪਾਸੇ ਪ੍ਰੇਮੀ ਕਹੀ ਜਾਂਦੀ ਆ ਜੀ ਇਹ।
ਉਹ ਜੇ ਪ੍ਰੇਮੀ ਹੀ ਕਿਹਾ ਜਾ ਸਕਦਾ ਜੀ ਉਹਨਾਂ ਨੂੰ, ਹੋਰ ਕੀ ਕਿਹਾ ਜਾ ਸਕਦਾ?
ਤੇ ਦੂਜਾ
ਆਪਾਂ ਇਹਨਾਂ ਤੋਂ ਪੁੱਛ ਲੈਂਦੇ ਹਾਂ।
ਨਹੀਂ, ਇੱਕ ਗੱਲ ਮੈਨੂੰ ਹੋਰ ਪੁੱਛਣੀ ਚਾਹੁੰਦਾ ਜੀ, ਜਦੋਂ ਦੇਖੋ ਹੁਣ ਵੀ ਗੁਰਮੀਤ ਰਾਮ ਰਹੀਮ ਨਾਲ ਇਹਨਾਂ ਦਾ ਸਾਰਾ ਕੁਝ ਹੋ ਗਿਆ, ਵੀ ਮੈਨੂੰ ਪਤਾ ਵੀ ਉਹ ਜਿਹੜਾ ਨਾਮ ਦਿੰਦੇ ਆ,
ਹੂੰ ਹੂੰ
ਜਾਂ ਤਾਂ ਇਹ ਆਉਣੀ ਆ ਦੱਸ ਦੇਣ ਵੀ ਜਿਹੜਾ ਉਹ ਨਾਮ ਦਿੰਦੇ ਆ, ਤੇ ਨਹੀਂ ਫਿਰ ਮੈਂ ਉਸ ਤੋਂ ਬਾਅਦ ਆਉਣੇ ਆ ਦੱਸ ਦੂੰਗਾ ਵੀ ਕੀ ਦਿੰਦਾ ਉਹ।
ਜੀ, ਇਹ ਤਾਂ ਕਈ ਵਾਰੀ ਦੱਸ ਚੁੱਕੇ ਆ ਜੀ।
ਹਾਂਜੀ
ਵੈਸੇ ਕੋਕਰੀ ਸਾਹਿਬ, ਐਂ ਤਾਂ ਨਹੀਂ ਕਿਤੇ ਕਿ ਬ੍ਰਾਂਚ ਖੋਲਣ ਦੀ ਤਿਆਰੀ ਹੋਵੇ ਹਾਂਗਕਾਂਗ ਦੇ ਵਿੱਚ?
ਠੀਕ ਹੈ, ਠੀਕ ਹੈ ਜੀ। ਨਹੀਂ, ਮੈਂ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ ਸਾਹਿਬ ਵੀ ਮੈਂ ਤੁਹਾਨੂੰ ਪਤਾ ਮੈਂ ਕਿ ਕਾਮਰੇਡ ਬੰਦਾ।
ਜੀ।
ਇਹ ਨਾ ਸਾਡੇ ਪਿੰਡ ਦੇ ਲੋਕ ਬਹੁਤ ਪ੍ਰੇਮੀ ਆ, ਤੇ ਨਾ ਉੱਥੇ ਸਾਡੇ ਪਿੰਡ ਦੇ ਲੋਕਾਂ ਦੀ ਗੱਲ ਚੱਲਦੀ, ਕੋਈ ਕਹੇ ਵੀ ਸਰਚ ਵਾਲਾ ਗਾਲ ਕੱਢਦਾ, ਕੋਈ ਕਹੇ ਮੂੰਹ ਚੁੱਕਦਾ। ਫਿਰ ਮੈਂ ਕੀਤਾ, ਮੈਂ ਕਿਹਾ ਚੱਲ ਯਾਰ ਮੈਂ ਜਾਂਦਾ, ਮੈਂ ਜਾ ਕੇ ਦੇਖ ਕੇ ਆਉਣਾ ਕੀ ਕਹਿੰਦਾ ਉਹ।
ਹੂੰ ਹੂੰ
ਮੈਂ ਉੱਠ ਗਿਆ ਤੇ ਮੈਂ ਨਾਮ ਲੈ ਕੇ ਆਇਆ ਉੱਥੋਂ।
ਜੀ।
ਤੇ ਮੈਨੂੰ ਜਿਹੜੇ ਉਹਦੇ ਪ੍ਰੇਮੀ ਸੀ ਮੈਨੂੰ ਕਹਿੰਦੇ ਵੀ ਕਿਰਾਇਆ ਨਹੀਂ ਦੇਣਾ। ਮੈਂ ਕਿਹਾ ਨਾ ਵੀ, ਮੈਂ ਫਿਰ ਦੂਜੇ ਪਾਸੇ ਆ ਕੇ ਮੈਂ ਕਿਹਾ ਵੀ ਇਹ ਤਾਂ ਯਾਤਰਾ ਹੀ ਨਾ ਹੁੰਦੀ ਜੇ ਕਿਰਾਇਆ ਦੇ, ਮੈਂ ਕਿਹਾ ਮੈਂ ਤਾਂ ਕਿਰਾਇਆ ਦਊਂਗਾ।
ਹੂੰ ਹੂੰ
ਤੇ ਮੈਂ ਕਿਰਾਇਆ ਦਿੱਤਾ ਉਹਨਾਂ ਨੂੰ। ਇਹ ਜਿਹੜੇ ਪਹਿਲੀ ਵਾਰ ਬੰਦਾ ਲੈ ਕੇ ਜਾਂਦਾ ਉਹ ਕਿਰਾਇਆ ਵੀ ਨਹੀਂ ਲੈਂਦੇ ਕਿ ਫ੍ਰੀ ਵੀ ਜਾਂਦੇ ਆ ਲੋਕ।
ਜੀ। ਸੋ ਮਿਹਰਬਾਨੀ, ਆਪਾਂ ਗੱਲਬਾਤ ਅੱਗੇ ਵਧਾ ਲਈਏ ਜੀ।
ਤੇ ਮੈਂ
ਕੋਈ ਸਵਾਲ ਹੋਰ ਹੈਗਾ ਤਾਂ ਦੱਸੋ।
ਨਾ ਬਸ ਇਹੀ ਹੈ ਜੀ, ਬਸ ਓਕੇ ਜੀ, ਮੌਕਾ ਨਹੀਂ।
ਸਵਾਲ ਆ ਗਿਆ ਜੀ ਕਿ ਜਿਹੜਾ ਨਾਮ ਦਿੰਦੇ ਆ ਤੁਸੀਂ ਉਹ ਦੱਸ ਸਕਦੇ ਹੋ ਔਨ ਏਅਰ ਜਾਂ ਨਹੀਂ?
ਬਿਲਕੁਲ ਬਿਲਕੁਲ ਵੀਰ ਜੀ, ਮੈਂ ਮਾਫੀ ਚਾਹੁੰਦਾ ਕਿ ਕਈ ਵਾਰੀ ਮੇਰੇ ਤੋਂ ਕੋਈ ਗੱਲ ਮੂੰਹ ਚੋਂ ਪ੍ਰੇਮੀ ਪ੍ਰਤੀ ਜਾਂ ਕੋਈ ਇਦਾਂ ਦੀ ਨਿਕਲ ਗਈ। ਬਾਕੀ ਜਿਹੜਾ ਮੇਰਾ ਦਿਮਾਗ ਇੱਥੇ ਸਹੀ ਹੈ ਕਿ ਉਹਨਾਂ ਪ੍ਰੇਮੀਆਂ ਦਾ ਕੋਈ ਕਸੂਰ ਨਹੀਂ ਜਿਨ੍ਹਾਂ ਨੂੰ ਕੋਈ ਪਤਾ ਨਹੀਂ ਗੁਰਮੀਤ ਰਾਮ ਰਹੀਮ ਬਾਰੇ ਔਰ ਅੰਨੀ ਸ਼ਰਧਾ ਕਰਕੇ ਜੁੜੇ ਹੋਏ ਆ।
ਜੀ।
ਸੋ ਜਿਵੇਂ ਜਿਵੇਂ ਉਹ ਉਹਨਾਂ ਨੂੰ ਅਕਲ ਆਏਗੀ, ਉਹ ਆਪਣੇ ਘਰੇ ਬਹਿ ਜਾਣਗੇ।
ਹੂੰ ਹੂੰ
ਸੋ ਉਹ ਉਹਨਾਂ ਨੇ ਬਹੁਤ ਜ਼ਿਆਦਾ ਬਹਿ ਗਏ ਆ। ਹੁਣ ਇਹ ਇੱਕ ਜਿਹੜਾ ਇਹਨਾਂ ਨੇ ਨਾਮ ਸ਼ਬਦ ਵਾਲਾ ਕਿਹਾ ਸੀਗਾ, ਤੇ ਨਾਮ ਸ਼ਬਦ ਜਿਹੜਾ ਹੈਗਾ ਆ ਉਹ ਗੁਰਮੀਤ ਰਾਮ ਰਹੀਮ ਦੇ ਬਿਲਕੁਲ ਵਿਪਰੀਤ ਆ ਜੋ ਉੱਥੇ ਕਹਿੰਦਾ ਆ। ਪਹਿਲਾ ਅੱਖਰ ਆ ਜੀ ਸਤਪੁਰਖ, ਇਹ ਬਿਲਕੁਲ ਵੱਡੇ ਵੱਡੇ ਝੂਠ ਬੋਲਦਾ ਆ ਜੀ, ਹਨਾ। ਦੂਜਾ ਅੱਖਰ ਆ ਜੀ ਅਕਾਲ ਮੂਰਤ, ਆਪਣੇ ਆਪ ਨੂੰ ਹੀ ਰੱਬ ਕਹੀ ਜਾਂਦਾ, ਉੱਥੇ ਕਹਿੰਦਾ ਅਕਾਲ ਮੂਰਤ।
ਜੀ।
ਤੀਜਾ ਹੈ ਜੀ ਸ਼ਬਦ ਸਰੂਪੀ ਰਾਮ। ਸੋ ਇਹ ਜਿਹੜੇ ਤਿੰਨ ਅੱਖਰ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਇਹ ਸਾਰਿਆਂ ਨੂੰ ਦਿੰਦਾ ਆ ਜੀ, ਔਰ ਇਹ ਕਹਿੰਦਾ ਕਿ ਅੱਗੇ ਤੋਂ ਅੱਗੇ ਨਹੀਂ ਦੱਸਣੇ। ਸੋ ਇਹ ਜਿਹੜਾ ਇਹਦੇ ਨਾਲ ਇਹ ਹੋ ਜਾਏਗਾ, ਉਹ ਹੋ ਜਾਏਗਾ, ਕੁਛ ਨਹੀਂ। ਬਹੁਤ ਵਾਰੀ ਮੈਂ ਔਨ ਏਅਰ ਵੀ ਦੱਸ ਚੁੱਕਿਆ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੱਚ ਹੈ, ਲੋਕਾਂ ਨੂੰ ਦੱਸਣਾ ਚਾਹੀਦਾ ਅੱਗੇ ਤੋਂ।
ਇਹ ਤਾਂ ਮੈਨੂੰ ਲੱਗਦਾ ਜੀ ਤਕਰੀਬਨ ਹਰੇਕ ਬੰਦੇ ਨੂੰ ਹੀ ਪਤਾ ਹੈ ਜੀ, ਬਹੁਤੇ ਵਾਰੀ ਸੁਣਿਆ ਜੀ ਬੋਲਦਿਆਂ ਤੋਂ, ਬੇਸ਼ੱਕ ਅਸੀਂ ਨਾਮ ਤਾਂ ਨਹੀਂ ਲੈ ਕੇ ਆਏ ਉਹਨਾਂ ਤੋਂ, ਪਰ ਇਹ ਗੱਲਾਂ ਤਾਂ ਅਕਸਰ ਹੀ ਸੁਣੀਆਂ ਹੋਈਆਂ ਆਪਾਂ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਜੀ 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 ਜੀ।
ਕੇਸਾਂ ਦੀ ਜਿਹੜੀ ਤੁਸੀਂ ਪੈਰਵਾਈ ਕਰ ਰਹੇ ਹੋ ਉਹਦੀ ਬਾਬਤ ਜੇ ਕਿਸੇ ਸੱਜਣ ਮਿੱਤਰ ਨੇ ਕੋਈ ਕਾਲ ਕਰਨੀ ਹੋਵੇ ਤਾਂ ਕੀਤੀ ਜਾ ਸਕਦੀ ਹੈ ਜੀ। ਤੂਰ ਸਾਹਿਬ ਹੋਰਾਂ ਦੇ ਨਾਲ ਮੈਂ 5-7 ਮਿੰਟ ਹੋਰ ਲਾਉਣੇ ਆ। ਜਿਹੜੇ ਵੀ ਇੰਡੀਆ ਦੇ ਨੰਬਰ ਹੈ ਜੀ ਉਹ ਹੈ 8437522244, 8437522244। ਦੂਸਰੀ ਗੱਲ ਇਹ ਵੀ ਹੈ ਜੀ ਕਿ ਇਹ ਸ਼ੋਅ ਕਿਸੇ ਦੇ ਹੱਕ ਜਾਂ ਵਿਰੋਧ ਦੇ ਵਿੱਚ ਨਹੀਂ ਹੈ। ਜੇ ਕੋਈ ਡੇਰਾ ਸਰਸਾ ਦਾ ਪ੍ਰੇਮੀ ਵੀ ਆਪਦੇ ਇਸ਼ਟ ਜਾਂ ਡੇਰਾ ਮੁਖੀ ਦੇ ਹੱਕ ਦੇ ਵਿੱਚ ਕੋਈ ਗੱਲਬਾਤ ਕਰਨੀ ਚਾਹੁੰਦਾ ਤਾਂ ਜੀ ਉਹਦਾ ਵੀ ਅਸੀਂ ਸਵਾਗਤ ਕਰਾਂਗੇ। ਜੇ ਕੋਈ ਸਵਾਲ ਹੈ ਤੁਹਾਡਾ ਤਾਂ ਗੁਰਦਾਸ ਸਿੰਘ ਤੂਰ ਅੱਜ ਸਾਡੇ ਮਹਿਮਾਨ ਨੇ, ਉਹ ਉਹਦਾ ਜਵਾਬ ਵੀ ਦੇਣਗੇ। ਸਹੀ ਹੈ ਤੂਰ ਸਾਹਿਬ?
ਬਿਲਕੁਲ ਬਿਲਕੁਲ ਵੀਰ ਜੀ, ਹਾਜ਼ਰ ਹਾਂ ਜੀ। ਔਰ ਬੜਾ ਅੱਛਾ ਲੱਗਦਾ ਕਿ ਕੋਈ ਵੀ ਜਦੋਂ ਕੋਈ ਸਵਾਲ ਕਰਦਾ ਆ ਔਰ ਉਹਦੇ ਕੋਈ ਜਵਾਬ ਦੇਣੇ ਦਾ ਬੜਾ ਅੱਛਾ ਲੱਗਦਾ ਕਿ ਜਾਗਦੇ ਜਿਹੜੇ ਇਨਸਾਨ ਨੇ ਅੱਜ ਵੀ ਹੈਗੇ ਆ, ਔਰ ਉਹ ਕਈ ਜਿਹੜੇ ਪ੍ਰੇਮੀ ਨੇ ਜਿਹੜੇ ਫੋਨ ਨਹੀਂ ਕਰਦੇ ਉਹਨਾਂ ਨੂੰ ਉਹਨਾਂ ਦਾ ਜਵਾਬ ਮਿਲਦਾ ਹੈ ਉਹਨਾਂ ਦੇ ਸਵਾਲ ਰਾਹੀਂ।
ਜੀ, ਇਹ ਵੀ ਸਹੀ ਹੈ।
ਹਾਂਜੀ
ਸੋ ਲੰਬੀ ਕਾਨੂੰਨੀ ਲੜਾਈ ਤੁਸੀਂ ਲੜੀ, ਹੋਰ ਕਿਹੜੇ-ਕਿਹੜੇ ਵਿਅਕਤੀ ਨੇ ਜੀ ਜਿਹੜੇ ਇਸ ਲੜਾਈ ਦੇ ਵਿੱਚ ਡੇਰਾ ਸਰਸਾ ਦੇ ਮੁਖੀ ਦੇ ਖਿਲਾਫ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੇ ਆ? ਪਹਿਲਾਂ ਬੜੇ ਸੀਗੇ, ਹੌਲੀ-ਹੌਲੀ ਕਦੇ ਕੋਈ ਅਲੱਗ ਹੋ ਗਿਆ, ਕਦੇ ਕੋਈ ਨਾਲ ਜੁੜ ਗਿਆ। ਤੁਸੀਂ ਲੰਮੇ ਟਾਈਮ ਤੋਂ ਤੁਰੇ, ਪਹਿਲਾਂ ਖੱਟਾ ਸਿੰਘ ਹੋਰਾਂ ਦਾ ਨਾਂ ਆਇਆ, ਕੁਝ ਹੋਰ ਨਾਂ ਆਏ, ਤੇ ਤੁਹਾਡੇ ਨਾਲ ਖੜਨ ਵਾਲੇ ਕਿੰਨੇ ਕੁ ਲੋਕ ਨੇ ਜਿਹੜੇ ਜਾਂ ਵੱਖੋ ਵੱਖ ਜਿਹੜੇ ਕੇਸ ਆ ਉਹਨਾਂ ਨੂੰ ਪ੍ਰੋਸੀਡ ਕਰਵਾ ਰਹੇ ਆ?
ਮੈਂ ਬੜੇ ਮਾਣ ਨਾਲ ਕਹਿੰਦਾ ਕਿ ਮੇਰੇ ਨਾਲ ਮੇਰਾ ਵਾਹਿਗੁਰੂ ਖੜਾ ਆ, ਔਰ ਦੂਜੇ ਕੁਝ ਚੰਦ ਕੁ ਲੋਕ ਹੈਗੇ ਆ ਜਿਹੜੇ ਕਿ ਏਦਾਂ ਦੇ ਹੈਗੇ, ਜਿੱਦਾਂ ਰਾਮ ਕੁਮਾਰ ਬਿਸ਼ਨੋਈ ਆ, ਉਹ 1992 ਤੋਂ ਲੱਗਾ ਆ ਫਕੀਰ ਚੰਦ ਵਾਲਾ ਕੇਸ ਚੁੱਕ ਕੇ, ਹਨਾ, 1992 ਚ ਅਨਪੜ੍ਹ ਬੰਦਾ ਆ, ਮਤਲਬ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੈਗਾ।
ਜੀ ਜੀ ਹੂੰ ਹੂੰ
ਸੋ ਉਹ ਬੰਦੇ ਨੇ ਜਿਹੜਾ ਕੇਸ ਲੜਨ ਦਾ ਜਿਹੜਾ ਜਜ਼ਬਾ ਵਿਖਾਇਆ ਔਰ ਉਹ ਲੜਿਆ ਕੇਸ, ਇੱਕ ਢਾਣੀ ਤੇ ਰਹਿਣ ਵਾਲਾ ਖੇਤੀਬਾੜੀ ਕਰਨ ਵਾਲਾ ਬੰਦੇ ਨੇ ਜਿਹੜਾ ਇਹ ਬੁੰਨ ਚੱਕਿਆ, ਸੋ ਉਹ ਦਿਲੋਂ ਸਲੂਟ ਆ ਜੀ ਉਹਨਾਂ ਨੂੰ।
ਹੂੰ ਹੂੰ
ਔਰ ਉਸ ਤੋਂ ਬਾਅਦ ਜਿਹੜੀਆਂ ਲੜਕੀਆਂ ਨਾਲ ਇਹ ਕੰਮ ਹੋਇਆ, ਉਹ ਲੜਕੀਆਂ ਨੇ ਜਿਹੜਾ ਕੇਸ ਚੁੱਕਿਆ, ਤਾਂ ਉਹਨਾਂ ਨੂੰ ਸਭ ਤੋਂ ਵੱਡਾ ਫਾਇਦਾ ਆ, ਕਿਉਂਕਿ ਜਿੱਦਾਂ ਬਾਕੀ ਲੜਕੀਆਂ ਬੈਠ ਗਈਆਂ, ਕਿਉਂਕਿ 22 ਲੜਕੀਆਂ CBI ਦੇ ਸਾਹਮਣੇ ਆਈਆਂ ਸੀ ਕਿ ਸਾਡੇ ਨਾਲ ਇਹ ਸਭ ਕੁਝ ਹੋਇਆ, ਲੇਕਿਨ 22 ਲੜਕੀਆਂ ਵਿੱਚੋਂ ਸਿਰਫ 2 ਲੜਕੀਆਂ ਨੇ ਕੋਰਟ 'ਚ ਆਉਣ ਵਾਸਤੇ ਹਾਮੀ ਭਰੀ।
ਜੀ ਜੀ
ਸੋ ਉਹਨਾਂ ਲੜਕੀਆਂ ਨੂੰ ਬੜਾ ਸਿਰ ਝੁਕਦਾ ਆ ਜਿਨ੍ਹਾਂ ਲੜਕੀਆਂ ਨੇ ਆਪਣੇ ਨਾਲ ਜਿਹੜਾ ਬੰਦ ਕਮਰੇ 'ਚ ਜਿਹੜਾ ਕੁਝ ਹੋਇਆ ਉਹਨੂੰ ਕੋਰਟਾਂ 'ਚ ਆ ਕੇ ਦੱਸਿਆ ਤਾਂ ਕਿ ਕਿਸੇ ਹੋਰ ਨਾਲ ਨਾ ਹੋ ਸਕੇ।
ਹੂੰ
ਸੋ ਇਹ ਇਸ ਤੋਂ ਇਲਾਵਾ ਜੀ ਰਾਮਚੰਦਰ ਛਤਰਪਤੀ ਦੇ ਬੇਟੇ ਅੰਸ਼ੁਲ ਨੇ, ਉਹ ਲੜ ਰਹੇ ਆ ਜੀ, ਆਪਣੇ ਬਾਪ ਪ੍ਰਤੀ ਜਿਹੜਾ ਉਹਨਾਂ ਦਾ ਫਰਜ਼ ਹੈਗਾ ਉਹ ਨਿਭਾ ਰਹੇ ਆ। ਸੋ ਏਦਾਂ ਮਤਲਬ ਕਈ ਨੇ ਜਿਹੜੇ ਕਿ ਏਦਾਂ ਦੇ ਛੋਟੇ ਛੋਟੇ ਕੇਸ ਵੀ ਲੜ ਰਹੇ ਆ। ਜਿੱਦਾਂ ਜੈਪੁਰ ਦਾ ਇੱਕ ਸੱਜਣ ਸੀਗਾ, ਉਹਦੀ ਵਾਈਫ ਨੂੰ ਗਾਇਬ ਕਰ ਦਿੱਤਾ, ਉਹਨਾਂ ਨੇ ਉੱਥੇ ਕੇਸ ਕੀਤਾ। ਸੋ ਬਹੁਤ ਸਾਰੇ ਲੜਕੇ ਨੇ, ਬਹੁਤ ਸਾਰੇ ਏਦਾਂ ਦੇ ਨੇ ਜਿਹੜੇ ਕਿ ਕੇਸ ਲੜਨ ਦੇ ਨਾਲ ਨਾਲ ਆਪਣੀ ਉਹਦੇ ਨਾਲ ਨਾਲ ਦੂਜਿਆਂ ਵਾਸਤੇ ਵੀ ਸੇਧ ਦਿੰਦੇ ਆ। ਜਿੱਦਾਂ ਤੁਸੀਂ ਇੱਕ ਕੀਕੂ ਸ਼ਾਰਦਾ ਦਾ ਨਾਂ ਸੁਣਿਆ ਹੋਣਾ, ਜਿਨ੍ਹਾਂ ਦੇ ਖਿਲਾਫ ਗੁਰਮੀਤ ਰਾਮ ਰਹੀਮ ਦੇ ਬੰਦਿਆਂ ਨੇ ਜਿਹੜਾ ਇਹ ਕੇਸ ਕੀਤਾ ਸੀ, ਸ਼ਾਇਦ ਤੁਹਾਡੇ ਯਾਦ ਹੋਵੇ, ਮੁੰਬਈ ਤੋਂ ਚੱਕ ਕੇ ਲੈ ਕੇ ਆਏ ਸੀ।
ਜੀ ਹੂੰ
ਉਹਨਾਂ ਨੇ ਬੜੀ ਵਧੀਆ ਇੱਕ ਪਟੀਸ਼ਨ ਪਾਈ ਸੀ ਕਿ ਜਿਹੜੇ ਲੋਕਾਂ ਦੇ, ਪੰਜਾਬ ਦੇ ਲੋਕ, ਹਰਿਆਣਾ ਦੇ ਲੋਕਾਂ ਦੇ ਖਿਲਾਫ ਇਹ 295 ਏ ਦਾ ਮੁਕੱਦਮਾ ਕਰਦੇ ਆ, ਹਨਾ, ਵੀ ਧਾਰਮਿਕ ਭਾਵਨਾ ਭੜਕੀ, ਸੋ ਇਹ ਕੋਈ ਧਰਮ ਤਾਂ ਹੈ ਹੀ ਨਹੀਂ।
ਜੀ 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 ਜੀ
ਸੋ ਉਹਦੇ ਚ ਹਾਈ ਕੋਰਟ ਨੇ ਬੜੀ ਸੋਹਣੀ ਟਿੱਪਣੀ ਦਿੱਤੀ ਔਰ ਉਸ ਤੋਂ ਬਾਅਦ 295 ਏ ਦਾ ਪਰਚਾ ਦਰਜ ਨਹੀਂ ਹੋਇਆ ਜੀ।
ਜੀ ਹੂੰ ਜੀ
ਹਾਂਜੀ, ਕਿਉਂਕਿ ਇਹਦੀ ਸਾਈਟ ਦੇ ਉੱਤੇ ਲਿਖਿਆ ਕਿ ਅਸੀਂ ਕਿਸੇ ਧਰਮ ਨਾਲ ਨਹੀਂ ਜੁੜੇ ਹੋਏ। ਗੁਰਮੀਤ ਰਾਮ ਰਹੀਮ ਨੇ ਆਪਣੀ ਸਾਈਟ ਦੇ ਉੱਤੇ ਲਿਖਿਆ ਹੈ।
ਜੀ।
ਸੋ ਕਿਸੇ ਧਰਮ ਨਾਲ ਨਹੀਂ ਜੁੜੇ ਹੋਏ ਤਾਂ ਫਿਰ ਇਹ ਜਿਹੜਾ ਧਾਰਮਿਕ ਭਾਵਨਾ ਕਿੱਥੇ ਜੁੜ?
ਹਾਂ, ਫਿਰ ਉਹ ਧਰਮ ਸਹੀ ਹੈ ਤੁਹਾਡੀ ਗੱਲ,
ਇੱਕ ਹਾਂਜੀ ਹਾਂਜੀ। ਔਰ ਦੂਜਾ ਜਿਹੜੇ ਉਹਨਾਂ ਦੇ
ਭਾਵਨਾ ਵੀ ਕਿਵੇਂ ਭੜਕ ਸਕਦੀ ਹੈ ਜਦੋਂ ਜੁੜੇ ਨਹੀਂ ਹਨਾ ਤੁਸੀਂ ਕਿਸੇ ਚੀਜ਼ ਨਾਲ।
ਚੀਮਾ ਸਾਹਿਬ ਨੇ ਇੱਕ ਵਕੀਲ, ਜਿਨ੍ਹਾਂ ਨੇ ਕੀਕੂ ਸ਼ਾਰਦਾ ਦਾ ਕੇਸ ਲੜ ਕੇ ਇਹ ਗੱਲ ਕੀਤੀ ਸੀ ਕਿ ਜਦੋਂ ਇਹ ਧਾਰਮਿਕ ਭਾਵਨਾ ਦਾ ਕੇਸ ਪੈਂਦਾ ਹੀ ਨਹੀਂ, ਬਣਦਾ ਹੀ ਨਹੀਂ, ਤਾਂ ਇੰਨੀ ਦੂਰੋਂ ਇਹਨੂੰ ਅਰੈਸਟ ਕਰਕੇ ਲੈ ਕੇ ਆਏ। ਉਹ ਸਾਰਾ ਜਿਹੜਾ ਕੇਸ ਹੈ ਉਹਦੇ 'ਚ ਇੱਕ ਵਾਰੀ ਟਿੱਪਣੀ ਹੋਈ, ਅੱਗੇ ਆਉਣ ਵਾਲੇ ਤਰੀਕਾ ਦਿਨਾਂ 'ਚ ਉਹ ਵੀ ਕਲੀਅਰ ਹੋ ਜਾਏਗਾ। ਇੱਕ ਹੋਰ ਸੱਜਣ ਨੇ ਜਿਹੜੇ ਕਿ ਪੰਜਾਬ ਤੋਂ ਨੇ ਕਿਤੇ, ਔਰ ਉਹਨਾਂ ਨੇ ਜਿਹੜੀ ਫੇਸਬੁੱਕ ਦੇ ਉੱਤੇ ਟਿੱਪਣੀ ਕਰਦੇ ਨੇ, ਕਮੈਂਟ ਕਰਦੇ ਆ, ਔਰ ਇਹ ਹਾਂਜੀ ਹਾਂਜੀ, ਉਹਨਾਂ ਨੇ ਕੇਸ ਲੜਿਆ ਔਰ ਉਹ ਕੇਸ ਜਿੱਤੇ, ਔਰ ਉਹਨਾਂ ਨੇ ਕਿਹਾ ਕਿ ਇੱਕ ਕਲਾਕਾਰ ਆ ਔਰ ਇਹਦੇ ਉੱਤੇ ਟਿੱਪਣੀ ਜੇਕਰ ਕੋਈ ਕਰਦਾ ਤੇ ਇਹਦੇ ਖਿਲਾਫ ਕੇਸ ਨਹੀਂ ਹੋ ਸਕਦਾ।
ਜੀ ਸਹੀ, ਲੁਧਿਆਣਾ ਤੋਂ ਸੀ ਸ਼ਾਇਦ ਜੀ।
ਸੋ ਇਦਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਕਾਨੂੰਨੀ ਕਾਰਵਾਈ ਕੀਤੀ ਆ, ਔਰ ਉਹ ਚਾਹੇ ਕਿਤੋਂ ਵੀ ਚਾਹੇ ਮੈਂ ਕਦੀ ਨਹੀਂ ਮਿਲਿਆ, ਲੇਕਿਨ ਮੇਰੇ ਦਿਲ 'ਚ ਬੜੀ ਇੱਜ਼ਤ ਆ ਉਹਨਾਂ ਪ੍ਰਤੀ ਕਿ ਉਹਨਾਂ ਨੇ ਇੱਕ ਛੋਟਾ ਜਿਹਾ ਵੀ ਕੇਸ ਪਾ ਕੇ ਜਿੱਤੇ ਆ ਜੀ।
ਹੂੰ ਹੂੰ ਜੀ। ਔਰ ਦੇਖੋ, ਆਰਥਿਕ ਨੁਕਸਾਨ ਤਾਂ ਤੁਹਾਡਾ ਬਹੁਤ ਹੋ ਗਿਆ, ਆਪਾਂ ਇਹ ਮੰਨਦੇ ਹਾਂ।
ਔਰ
ਮਾਨਸਿਕ ਰੂਪ ਦੇ ਵਿੱਚ ਵੀ ਬਹੁਤ ਚੇਤਨ ਰਹਿਣਾ ਪੈਂਦਾ ਹੋਣਾ, ਤੇ ਸਰੀਰਕ ਰੂਪ ਦੇ ਵਿੱਚ ਕਦੇ ਕੋਈ ਡਰਾਉਣ ਧਮਕਾਉਣ ਦੀਆਂ ਗੱਲਾਂ ਸਾਹਮਣੇ ਆਈਆਂ ਜਾਂ ਬਚਾਅ ਹਾਲੇ ਤੱਕ?
ਜੀ ਜੀ ਨਹੀਂ ਜੀ, ਅੱਜ ਕੱਲ੍ਹ ਇਹਨਾਂ ਦਾ ਤਰੀਕਾ ਬਦਲ ਗਿਆ। ਹੁਣ ਕੁਝ ਦਿਨ ਪਹਿਲਾਂ ਮੇਰੇ ਕੋਲੇ ਪ੍ਰੇਮੀ ਆਏ ਸੀ ਚੱਲ ਕੇ, ਔਰ ਉਹਨਾਂ ਨੇ ਕਿਹਾ, ਪਹਿਲੇ ਤਾਂ ਮੇਰੇ ਨਾਲ ਗੱਲ ਕਰਨ ਦਾ ਉਹਨਾਂ ਦਾ ਤਰੀਕਾ ਜਿਹੜਾ ਸੀ, ਕੋਰਟ 'ਚ ਹੀ ਮਿਲੇ ਸੀ ਔਰ ਸਾਈਡ ਤੇ ਮੈਨੂੰ ਲੈ ਕੇ ਗੱਲ ਕਰਨ ਲੱਗੇ ਵੀ ਤੇਰੇ ਨਾਲ ਗੱਲ ਕਰਨੀ, ਤੂੰ ਸਾਡਾ ਮਿੱਤਰ ਹੁੰਦਾ ਸੀ, ਆਪਾਂ ਇਕੱਠੇ ਪੜ੍ਹਦੇ ਰਹੇ ਹਾਂ, ਆਪਾਂ ਇਹ ਕਰਦੇ ਰਹੇ ਹਾਂ, ਏਦਾਂ ਦੀਆਂ ਗੱਲਾਂ ਕਰਕੇ ਨਾ, ਤੂੰ ਜਦੋਂ ਸੇਵਾ ਕਰਦਾ ਹੁੰਦਾ ਸੀ ਤੇ ਬੜਾ ਉੱਡ ਉੱਡ ਕੇ ਸੇਵਾ ਕਰਦਾ ਸੀ। ਮਤਲਬ ਏਦਾਂ ਦੀ ਪਹਿਲੇ ਉਹਨਾਂ ਨੇ ਭੂਮਿਕਾ ਬਣਾਈ, ਉਹਦੀ ਭੂਮਿਕਾ ਬਣਾ ਕੇ ਕਹਿਣ ਲੱਗੇ ਵੀ ਅੱਜ ਅਸੀਂ ਮੀਟਿੰਗ ਤੋਂ ਉੱਠ ਕੇ ਆ ਗਏ ਹਾਂ, ਅਸੀਂ ਮੀਟਿੰਗ ਛੱਡ ਕੇ ਆ ਗਏ ਹਾਂ ਕਿਉਂਕਿ ਮੀਟਿੰਗ ਵਿੱਚ ਤੈਨੂੰ ਮਾਰਨ ਦੀ ਗੱਲ ਕਰਦੇ ਸੀ।
ਜੀ ਹੂੰ ਹੂੰ
ਸੋ ਤੈਨੂੰ ਅਗਾਹ ਕਰਨ ਵਾਸਤੇ ਆਏ ਆ ਕਿ ਗੁਰਦਾਸ ਤੂੰ ਇਹਨੂੰ ਛੱਡ ਦੇ ਇਸ ਜਿਹੜੀ ਲੜਾਈ ਨੂੰ, ਤੇ ਤੂੰ ਚੁੱਪ ਕਰਕੇ ਘਰੇ ਬਹਿ ਜਾ, ਇਹਨਾਂ ਦਾ ਕੀ ਪਤਾ ਤੈਨੂੰ ਕਿਤੇ ਕੁਛ ਕਰ ਨਾ ਦੇਣ। ਸੋ ਡਰਾਉਂਦੇ ਵੀ ਆ, ਅੰਦਰੋਂ ਹੱਥ ਵੀ ਦਿੰਦੇ ਆ।
ਜੀ
ਅਨੇਕਾਂ ਤਰੀਕੇ ਦੇ ਲਾਲਚ ਵੀ ਕਰਦੇ ਆ, ਵੀ ਦਿੰਦੇ ਆ, ਕਦੀ ਕੋਈ ਰਿਸ਼ਤੇਦਾਰ ਫੜ ਕੇ ਲੈ ਆਏ। ਮਤਲਬ ਇਹ ਕੋਈ ਮਹੀਨੇ ਦਾ ਇੱਕ ਅੱਧਾ ਦਿਨ ਜ਼ਰੂਰ ਹੁੰਦਾ ਜਦੋਂ ਕੋਈ ਏਦਾਂ ਦੇ ਕੋਸ਼ਿਸ਼ ਕਿ ਉਹ ਕਰਦੇ ਹੀ ਰਹਿੰਦੇ ਆ ਲਗਾਤਾਰ ਜੀ।
ਜੀ।
ਹਾਂਜੀ।
ਮਤਲਬ ਉਹਨਾਂ ਦੇ ਵੱਲੋਂ ਸਾਰੀਆਂ ਜ਼ੋਰ ਅਜ਼ਮਾਈਆਂ ਹੋ ਰਹੀਆਂ। ਤੁਹਾਡਾ ਘਰ ਜਿਵੇਂ ਤੁਸੀਂ ਮੈਨੂੰ ਦੱਸਿਆ ਹੈਗਾ ਡੇਰਾ ਸਰਸਾ ਦੇ ਕੋਲ ਹੈ,
ਬਿਲਕੁਲ ਬਿਲਕੁਲ। ਹਾਂਜੀ ਵੀਰ ਜੀ, ਹਾਂਜੀ।
ਤੇ ਉਹਦਾ ਖਰੀਦਦਾਰ ਵੀ ਨਹੀਂ ਮਿਲ ਰਿਹਾ ਜੀ, ਜਾਂ ਹਜੇ ਵੇਚਣਾ ਹੀ ਨਹੀਂ ਚਾਹੁੰਦੇ ਤੁਸੀਂ?
ਨਹੀਂ ਵੀਰ ਜੀ, ਕੋਈ ਕੀਮਤ ਹਜੇ ਤੱਕ ਤਾਂ ਨਹੀਂ ਮਿਲੀ। ਬਾਕੀ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਕਦੀ ਆਓ, ਆ ਕੇ ਵੇਖੋ ਉੱਥੇ ਕਿ ਕਿਸ ਜਿਹੜੇ ਕਿੰਨੀ ਕੁ ਦੂਰ ਆ ਔਰ ਕਿੱਦਾਂ ਆ, ਔਰ ਆ ਕੇ ਤੁਹਾਡਾ ਜਿਹੜਾ ਉੱਥੋਂ ਲਾਈਵ ਪ੍ਰੋਗਰਾਮ ਕਰੋ ਤੇ ਜ਼ਿਆਦਾ ਵਧੀਆ ਹੈ ਕਦੀ, ਤਾਂ ਕਿ ਸਰੋਤਿਆਂ ਨੂੰ ਸਾਰੀ ਚੀਜ਼ ਵੇਖ ਸਕੇ। ਤੁਹਾਡਾ ਜਿਹੜਾ ਨਜ਼ਰੀਆ ਦੇਖਣ ਦਾ ਉਹ ਅਲੱਗ ਆ ਜੀ, ਤੇ ਤੁਸੀਂ ਆਓ ਕਦੀ ਤੇ ਤੁਹਾਨੂੰ ਮੈਂ ਥੋੜਾ।
ਬਿਲਕੁਲ ਜੀ, ਕੋਸ਼ਿਸ਼ ਕਰਦੇ ਹਾਂ ਕਿਸੇ ਦਿਨ ਵੀ ਜਦੋਂ ਕਿਤੇ ਤੁਹਾਡੇ ਇਲਾਕੇ ਦੇ ਵਿੱਚ ਆਉਣੇ ਆ ਤੇ ਇਸ ਮਾਮਲੇ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਤੂਰ ਸਾਹਿਬ, ਜੁੜਨ ਦੇ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ। ਮੈਂ ਚਾਹੂੰਗਾ ਜੀ ਤੁਸੀਂ ਆਪਣਾ ਨੰਬਰ ਹੈ ਜਿਹੜਾ ਸਰੋਤਿਆਂ ਨਾਲ ਜ਼ਰੂਰ ਸਾਂਝਾ ਕਰ ਦਿਓ, ਕਿਉਂਕਿ ਸਾਡੇ ਸਰੋਤੇ ਚਾਹੁੰਦੇ ਹੁੰਦੇ ਨੇ ਸੰਪਰਕ ਕਰਨਾ, ਉਹ ਕਰਦੇ ਲੇਟ ਆ ਥੋੜਾ ਜਿਹਾ।
ਬਿਲਕੁਲ ਜੀ ਵੀਰ ਜੀ, 9467938935 ਇਹ ਮੇਰਾ ਨੰਬਰ ਆ ਜੀ, 9467938935।
ਸੋ ਬਹੁਤ ਮਿਹਰਬਾਨੀ ਤੂਰ ਸਾਹਿਬ ਜੁੜਨ ਦੇ ਵਾਸਤੇ, ਲੱਗੇ ਰਹੋ ਮੁੰਨਾ ਬਾਈ।
ਧੰਨਵਾਦ ਵੀਰ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ। ਇਹ ਸੀਗੇ ਜੀ ਗੁਰਦਾਸ ਸਿੰਘ ਤੂਰ ਸਾਡੇ ਅੱਜ ਦੇ ਪਹਿਲੇ ਮਹਿਮਾਨ। ਦੂਜੇ ਮਹਿਮਾਨ ਵੀ ਅੱਜ ਆ ਸਕਦੇ ਤੇ ਬਹੁਤ ਸਾਰੇ ਮਹਿਮਾਨ ਆ ਜਿਹੜੇ ਉਹ ਆਪਣੇ ਸ਼ੋਅ ਦੇ ਵਿੱਚ ਆਉਂਦੇ ਹੁੰਦੇ ਆ। ਤੁਸੀਂ ਸੁਣ ਰਹੇ ਹੋ ਸਿੱਧੂ ਲਾਈਵ ਸ਼ੋਅ ਰੇਡੀਓ ਚੰਨ ਪਰਦੇਸੀ ਦੇ ਜ਼ਰੀਏ। ਇੱਕ ਬ੍ਰੇਕ ਦਾ ਸਮਾਂ ਜੀ ਤੇ ਉਸ ਤੋਂ ਬਾਅਦ ਗੱਡੀ ਗੇਅਰ 'ਚ ਹੀ ਰਹੂਗੀ।